27 ਤਰੀਕ ਦੀ ਧਨੌਲਾ ਮੰਡੀ ਹੈ, ਪੰਜਵੇਂ ਮਹੀਨੇ ਦੀ। ਆਏ ਆ, ਆਏ ਮੰਡੀ ਦੇ ਉੱਤੇ ਥੋੜ੍ਹੇ ਜਿਹੇ ਡੰਗਰ ਘੱਟ ਆਉਂਦੇ ਨੇਗੇ ਤੇ 11 ਵਾਲੀ ਵੱਧ ਭਰਦੀ ਹੈ। ਤੇ ਦਿਖਾਉਂਦੇ ਆ ਫਿਰ ਵੀ ਕੀ ਰੇਟ ਰਹਿੰਦੇ ਨੇਗੇ ਅੱਜ ਦੇ। ਤੇ ਤੁਹਾਨੂੰ ਜਾਣਕਾਰੀ ਵਾਸਤੇ ਇਹ ਵੀਡੀਓ ਬਣਾਉਂਦੇ ਹੁੰਦੇ ਆ ਵੀ ਕਿੰਨਾ ਦੁੱਧ ਹੁੰਦਾ, ਕਿੰਨੇ ਡੰਗਰ ਥੱਲੇ, ਕਿਹੜੇ ਜੇ ਕਿੰਨਾ ਕੁ ਭਾਰੀ ਤੇ ਕਿੰਨੇ ਕੁ ਮੁੱਲ ਦਾ ਹੁੰਦਾ, ਤੁਹਾਡੀ ਜਾਣਕਾਰੀ 'ਚ ਵਾਧੇ ਵਾਸਤੇ। ਤੇ ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਣੇ ਰਹੋ MALWA VLOGGER YouTube channel ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਘਾਟ ਵਾਧ, ਤੇ ਉਹ ਜੀ ਆਪਾਂ ਪੂਰੀ ਕਰਦੇ ਰਹਾਂਗੇ। ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ।
ਮੇਰੀ ਗੱਲ ਤਾਂ ਸੁਣ ਲੈ, ਇੱਥੋਂ 5000 ਖਰਚਾ ਹੈ। ਤੂੰ ਐ ਸੋਚ, ਪੱਕੇ ਬੰਦੇ ਆ ਯਾਰ, ਕਿਹੜਾ ਕੋਈ ਕੱਚੇ ਆ?
ਆਖੇ ਲੱਗ, ਮੈਨੂੰ ਪਤਾ ਹੀ ਆਪਦੇ ਹੁਣ ਪੈਸੇ ਲੱਗੇ ਹੋਏ ਆ। ਤੈਨੂੰ ਸਹੁੰ ਲੱਗੇ, ਇੱਕ ਮਿੰਟ ਛੱਡ ਦੇ ਤੂੰ, ਨਾ ਦੇ, ਨਾ ਦੇ ਤੂੰ, ਛੱਡ ਦੇ। ਤੂੰ ਨਾ ਦੇ ਜਮਾਨ ਚ, ਤੂੰ ਦੇਈਂ ਨਾ, ਛੱਡ ਦੇ।
ਜਦੋਂ ਅਸੀਂ ਕਹਾਣੀਆਂ ਕਰਾਂ ਤੂੰ ਦਿੰਦੇ ਨਹੀਂ ਹੁੰਦੇ,
ਇੱਕ ਮਿੰਟ ਛੱਡ ਦੇ, ਛੱਡ ਦੇ ਇੱਕ ਮਿੰਟ, ਇੱਕ ਮਿੰਟ ਛੱਡ ਤਾਂ ਦੇ ਤੂੰ। ਜੇ ਤੂੰ ਨਾ ਦੇ, ਜੇ ਤੇਰੇ ਨਾ ਦੇ, ਛੱਡ ਦੇ। ਇੱਕ ਮਿੰਟ, ਤੈਨੂੰ ਸਹੁੰ ਲੱਗੇ, ਇੱਕ ਮਿੰਟ ਛੱਡ ਦੇ, ਇੱਕ ਮਿੰਟ ਛੱਡ ਦੇ, ਇੱਕ ਮਿੰਟ ਛੱਡ ਦੇ।
ਤੂੰ ਕਹੇਂਗਾ 10 ਕਹੇਂਗਾ।
ਆਪ ਹੀ ਵੱਟ ਪਾ ਦੇ।
ਮੈਂ ਨਹੀਂ ਵੱਟ ਪਾਉਂਦਾ ਹੈਗਾ, ਵੱਟ ਨਹੀਂ ਪਾਉਂਦਾ।
ਛੱਡ ਦੇ। ਯਾਰ, ਮਾੜਾ ਮੋਟਾ ਸੋਚ ਵੀ ਲੈ। ਛੱਡ ਦੇ। ਛੱਡ ਦੇ, ਛੱਡ ਦੇ। ਇੱਕ ਵਾਰ ਛੱਡ ਤਾਂ ਦੇ।
ਬਾਈ ਕਹਿੰਦਾ ਨਾ ਵੀ ਮੰਡੀ ਦੇ ਵਿੱਚ ਮੈਂ ਮੱਝ ਹੀ ਮੇਰੀ ਆਈ ਆ, ਹੋਰ ਤਾਂ ਮੱਝਾਂ ਹੀ ਨਹੀਂ ਐਡੀਆਂ ਵਧੀਆ, ਤੇ ਝੋਟੀ ਦੀ ਮੱਝ ਆ ਕਹਿੰਦਾ, ਤੇ ਸਿਰਾ ਗੱਲਬਾਤ ਆ। ਤੇ ਪੁੱਛਦੇ ਆ ਵੀ ਇਹਦਾ ਕਿੰਨਾ ਦੁੱਧ ਤੇ ਕਿੰਨੀ ਰੇਟ ਕਰਦਾ। ਵੀ ਮੱਝ ਤਾਂ ਤੇਰੀ ਉਵੇਂ ਹੀ ਆ ਕਿਵੇਂ ਤੂੰ ਕਹਿਣਾ ਹਨਾ?
ਹਾਂਜੀ, ਬਹੁਤ ਖਰੀ ਝੋਟੀ ਹੈ।
ਤੇ ਬਣਤਰ ਬੁਣਤਰ ਤਾਂ ਅਡਰ ਦੀ ਚੰਗੀ ਆ।
ਹਾਂਜੀ ਹਾਂ, ਤੋਰ ਕੇ ਦਿਖਾ ਦੇਣਾ ਜੀ।
ਆ ਤੋਰ। ਨਾੜਾਂ ਨੂੜਾਂ ਬਣੀਆਂ ਹੋਈਆਂ ਦੁੱਧ ਵਾਲੀਆਂ ਕਰਮ ਵਾਲੀ ਦੇ। ਮੈਂ ਤਾਂ ਆਖਿਆ ਕਿਤੇ ਤੂੰ ਗੱਪ ਹੀ ਮਾਰਦਾ। ਆ ਲੈ, ਭਾਂਡਾ ਬੜਾ ਵਧੀਆ ਬਣਿਆ ਹੋਇਆ ਹੈਗਾ। ਤੇ ਆ ਲਓ ਜੀ, ਤੇ ਪੁੱਛਾਂਗੇ ਵੀ ਕਿੰਨਾ ਦੁੱਧ। ਤੇ ਆ ਲੈ ਜੀ, ਫੇਸ ਕੁਆਲਿਟੀ ਕਰ ਲਓ ਇੱਕ ਵਾਰੀ ਚੈੱਕ, ਫਿਰ ਇਹਦੀ ਨਾ ਡਿਟੇਲ ਪੁੱਛਾਂਗੇ ਵੀ ਕਿੰਨਾ ਦੁੱਧ ਹੈ। ਚੌੜ ਦੀ ਕਰਦੇ ਕਰਦੇ ਤੇ ਮੈਂ ਕਿਹਾ ਜਮਾ ਸੱਪ ਹੀ ਨਿਕਲ ਆਇਆ ਅਡਰ ਉਡਰ ਕੰਨੀਓ। ਤੇ ਆ ਲਓ ਜੀ, ਇਹ ਅਡਰ ਲੱਗਿਆ ਹੋਇਆ ਇਹਨੂੰ ਕਰਮ ਵਾਲੀ ਨੂੰ। ਮਗਰ ਇਹਦੇ ਬੱਚਾ ਕੀ ਹੈ? ਕੱਟੀ ਹੈ। ਕਿੰਨੇ ਦਿਨਾਂ ਦੀ ਸੂਈ ਆ ਹੁਣ ਇਹ? ਹਫਤਾ ਹੋਇਆ ਸੂਈ ਨੂੰ। ਅੱਛਾ, ਸੂਏ ਕਿਵੇਂ ਹੋਊ?
ਇਹ ਦੂਜਾ ਸੂਆ ਜੀ।
ਦੂਜੇ। ਤੇ ਕੀ ਡਿਮਾਂਡ ਕਰਦਾ ਹੁਣ ਇਹਦੀ?
ਇਹਦੀ ਡਿਮਾਂਡ 1.30 ਹੈ ਜੀ।
1.30। ਤੇ ਜਮਾ ਦੇਣ ਲੈਣ ਵਾਲੀ ਗੱਲ, ਕਿਹੜੇ ਜੇਬ ਚ ਪਾਉਣ ਕੇ ਉੱਤੇ ਬਟਨ ਲਾਉਣਾ ਉਹਦੇ?
1,20,000 ਦੀ।
ਇੱਕ ਵੀਹ।
ਹਾਂਜੀ।
ਤੇ
ਦੱਸਿਆ ਸਾਨੂੰ ਆਪਾਂ ਨੇ ਝੋਟੀ ਵੀ ਆਪਦੇ ਮੂੰਹੋਂ ਬੋਲਦੇ ਵੀ ਹੈਗੀ ਆ ਮੇਰੇ ਕੋਲ।
ਅੱਛਾ, ਠੰਡੀ ਸੀਲ?
ਪੂਰੀ, 12 ਕਿਲੋ ਤਾਂ ਹੁਣ ਤਿਆਰ ਆ।
ਤੇ ਜੇ ਕਿਸੇ ਨੇ ਘਰੇ ਅਕਲ ਜਾਣੀ ਹੋਵੇ, ਇੱਕ ਡੰਗ ਚ ਹੋਵੇ?
ਹਾਂ, ਚਾਹੇ ਚਾਰ ਡੰਗ ਚੋਲੇ।
ਅੱਛਾ ਅੱਛਾ, ਤੇ ਤੇ ਪਿੰਡ?
ਕੋਈ ਚੱਕਰ ਨਹੀਂ। ਧਾਰ ਪੂਰੀ ਪੋਲੀ ਧਾਰ ਆ। ਫਰਵਾਹੀ ਹੈ ਜੀ।
ਪਿੰਡ ਫਰਮਾਈ ਆ, ਬਰਨਾਲੇ ਕੋਲੇ?
ਹਾਂਜੀ ਹਾਂਜੀ।
ਤੇ ਜਾਇਜ਼ ਜਾਇਜ਼ ਦੱਸ ਵੀ ਹੁਣ ਕਿੰਨੇ ਪੈਸੇ?
ਜੈ ਹੀ ਦੱਸਿਆ ਜੀ, ਤੁਸੀਂ ਆਪ ਹੀ ਦੱਸ ਲਓ। ਜੇ ਹੋਰ ਬੰਦਾ ਮੰਦਾ ਵਾਲਾ ਨਾ 1.5 ਲੱਖ ਮੰਗਦੇ ਹਨਾ, ਆਪਾਂ ਤਾਂ ਵੀ ਜਿਹੜੇ ਹਿਸਾਬ ਨਾਲ ਚੱਲ ਆਪਾਂ ਨੂੰ ਮਿਲੀ, ਆਪਾਂ ਉਸ ਹਿਸਾਬ ਨਾਲ ਮੂਹਰੇ ਰੇਟ ਦੱਸਤਾ ਤੁਹਾਨੂੰ।
ਤੇ ਮੋਬਾਈਲ ਨੰਬਰ ਬੋਲ ਦੇ ਚੱਲ ਫਿਰ।
98722 99280।
ਹਾਂ। ਇੱਕ ਵਾਰੀ ਫਿਰ ਬੋਲੀ।
98722 99280।
ਆ ਲਓ ਜੀ, ਤੇ ਨਗ ਤਾਂ ਉਵੇਂ ਆ ਕਿਵੇਂ ਬੰਦੇ ਨੇ ਕਿਹਾ ਹੈਗਾ, ਤੇ ਨਗ 'ਚ ਤਾਂ ਨਹੀਂ ਕੋਈ ਕਮੀ।
ਝੋਟੀ ਦੇ ਥਣਾ ਥਣਾ ਦਾ ਗੈਪ ਦੇਖ ਲੈ। ਹਾਂਜੀ।
ਤੇ ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ।
ਪਰ ਇੱਕ ਗੱਲ ਹੈਗੀ ਐ, ਵੇਚੀ ਜਾਣੀ ਆ, ਮੁੜਦੀ ਨਹੀਂ ਹੈਗੀ ਝੋਟੀ, ਇੰਨੀ ਸਾਨੂੰ ਮਾਣ ਹੈ ਤੇ।
ਅੱਛਾ।
ਹਾਂਜੀ।
ਚਲੋ, ਕੀ ਪਤਾ ਕਿਹਦੇ ਕਰਮਾਂ 'ਚ ਦੁੱਧ ਹੋਊਗਾ, ਕੋਈ ਪਤਾ ਨਹੀਂ ਹੁੰਦਾ।
ਹਾਂ। ਸਹੀ ਗੱਲ ਹੈ।
ਅੱਜ ਦਿਖਾਉਂਦੇ ਹਾਂ ਧਨੌਲਾ ਪਸ਼ੂ ਮੰਡੀ 27 ਤਰੀਕ ਦੀ। ਤੇ ਸੋਹਣਿਆ ਤੋਰ ਦੇ ਬਾਈ ਮਾੜਾ ਜਿਹਾ ਅੱਗੇ ਨਹੀਂ। ਤੇ ਬਾਡੀ ਬਣਤਰ ਦੀ ਚੰਗੀ ਆ ਮੱਝ, ਤੇ ਇਹਦਾ ਰੇਟ ਪੁੱਛਾਂਗੇ ਵੀ ਕਿੰਨੇ ਪੈਸੇ ਦੀ ਰੇਟ ਕਰਦਾ ਹੈ ਤੇ ਕਿੰਨਾ ਦੁੱਧ ਹੈ ਤੇ ਕਿਵੇਂ ਸੂਏ ਆ ਸਾਰੀ। ਤੇ ਤੋਰਾ ਤਾਰਾ ਕਰੋ ਇੱਕ ਵਾਰੀ ਕਰਮਾਂ ਵਾਲੀ ਦਾ ਚੈੱਕ। ਤੇ ਗੈਪ ਵਾਲਾ ਥਣ ਲੱਗਿਆ ਹੋਇਆ ਮੁੱਠੀ। ਆ ਜਾ, ਮੋੜ ਲਿਆ ਬਾਈ ਓਏ। ਤੇ ਤੁਹਾਨੂੰ ਸਾਰੀ ਡਿਟੇਲ ਪੁੱਛ ਕੇ ਦੱਸਾਂਗੇ ਵੀ ਇਹਦੀ ਕਿੰਨਾ ਪੈਸਾ, ਕਿਹੜਾ ਪਿੰਡ ਤੇ ਕਿੰਨਾ ਦੁੱਧ। ਤੇ ਸਿੰਗਾਂ ਸੁੰਗਾਂ ਦੀ ਸੁੱਖ ਨਾਲ ਕੁੰਡੀ ਆ। ਤੇ ਆ ਲਓ, ਇੱਕ ਵਾਰੀ ਅੱਡ ਉੱਡ ਕਰ ਲਓ ਚੈੱਕ। ਆ ਲਓ, ਵਧੀਆ ਮੁੱਠੀ ਥਣ ਲੱਗਿਆ ਹੋਇਆ ਕਰਮਾਂ ਵਾਲੀ ਦੇ, ਤੇ ਬੋਡੀ ਬਣਤਰ ਦੀ ਵੀ ਚੰਗੀ ਆ। ਤੇ ਇਹਦੇ ਮਗਰ ਕੱਟਾ ਹੈ ਬੱਚਾ। ਤੇ ਦੁੱਧ ਪੁੱਛਦੇ ਆ ਵੀ ਇਹਦੇ ਤੋਂ ਕਿੰਨਾ ਇਹਦੇ ਥੱਲੇ। ਗਿਆਨੀ ਬੰਨ੍ਹ ਲਓ ਬਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਪਿੰਡ ਮਾਸੀਕੇ।
ਮਾਸੀਕੇ?
ਹਾਂਜੀ।
ਇਹ ਕਿੱਥੇ ਰਹਿ ਗਿਆ?
ਇਹ ਮੋਗੇ ਜ਼ਿਲ੍ਹੇ 'ਚ ਰਹਿ ਗਿਆ, ਮੋਗਾ ਬਰਨਾਲਾ ਰੋਡ ਦੇ ਉੱਤੇ ਹੀ ਹੈ ਜੀ।
ਅੱਛਾ, ਤੇ ਹੁਣ ਇਹ ਮੱਝ ਦੀ ਡਿਟੇਲ ਦੱਸ ਦੇ ਵੀ ਇਹਦੇ ਥੱਲੇ ਕਿੰਨਾ ਦੁੱਧ ਹੈ।
14 ਲੀਟਰ ਦੁੱਧ ਹੈ ਜੀ, ਦੂਜੇ ਸੂਏ ਹੈ।
ਦੂਜੇ ਸੂਏ 14 ਲੀਟਰ ਦੁੱਧ, ਤੇ ਮਗਰ ਬੱਚਾ ਇਹਦੇ ਕੱਟਾ?
ਕੱਟਾ ਗਈ।
ਅੱਛਾ, ਦੂਜੇ ਸੂਏ ਤੇ ਹੁਣ 14 ਲੀਟਰ ਦੁੱਧ, ਤੇ ਇਹਦੀ ਮੰਗ ਕੀ ਕਰਦੇ ਹੋ ਤੁਸੀਂ?
1.40 ਜੀ।
ਦੇਣ ਲੈਣ ਵਾਲੀ ਗੱਲ ਮੌਕੇ ਤੇ?
ਬਸ ਦੇ ਦਿਆਂਗੇ ਜੀ, ਮਾਣ ਤਾਣ ਕਰਦੇ ਆਂ, ਸਵਾ ਦੀ ਦੇ ਦਿਆਂਗੇ।
1.25 ਲੱਖ ਦੀ?
ਹਾਂਜੀ।
ਅੱਛਾ, ਤੇ ਤੁਹਾਡਾ ਮੋਬਾਈਲ ਨੰਬਰ?
6239213937।
ਇੱਕ ਵਾਰੀ ਫਿਰ ਬੋਲੋ।
6239213937।
ਆ ਲਓ ਜੀ, ਇੱਕ ਵਾਰੀ ਮੈਂ ਫੇਰ ਕੈਮਰਾ ਮਾਰਦਾ ਕਰਮਾਂ ਵਾਲੀ ਤੇ। ਤੇ ਆ ਲਓ ਜੀ, ਕਰੋ ਚੈੱਕ। ਬੋਡੀ ਬਣਤਰ ਚੰਗੀ ਆ ਮੱਝ ਦੀ, ਤੇ ਅਡਰ ਇਸ ਤਰ੍ਹਾਂ ਦਾ ਲੱਗਿਆ ਹੋਇਆ, ਦੇਖ ਲਓ। ਤੇ ਆ ਲਓ, ਇੱਕ ਵਾਰੀ ਦੂਰੋਂ ਦਿਖਾ ਦਿਆਂ। ਤੇ ਆ ਲਓ ਜੀ, ਸੰਪਰਕ ਕਰ ਲਓ, ਮੋਬਾਈਲ ਨੰਬਰ ਬੋਲਤਾ।
ਲੈ ਬਾਈ, ਇੱਕ ਹੋਰ ਮੱਝ ਦਿਖਾਉਂਦੇ ਆ, ਇਹਦੀ ਵੀ ਡਿਟੇਲ ਲੈ ਕੇ ਪੁੱਛਦੇ ਆ ਵੀ ਇਹ ਕਿੰਨਾ ਪੈਸਾ ਤੇ ਕਿੰਨਾ ਦੁੱਧ, ਉਹੀ ਆਪਾਂ ਕਿਵੇਂ ਪੁੱਛਦੇ ਹੁੰਦੇ ਆ। ਤੇ ਕਈ ਬਾਈ ਕਹਿੰਦੇ ਸੀ ਵੀ ਯਾਰ ਤੂੰ ਇੱਕੋ ਹੀ ਗੱਲ ਬੋਲਦਾ ਹਰੇਕ ਵੀਡੀਓ ਤੇ, ਤੇ ਹੋਰ ਕਿਹੜਾ ਭਰਾਵਾ ਇਹਦਾ ਕੋਈ ਮੈਂ ਨਿਊਜ਼ਲ ਪੇ ਰੇਂਜਰ ਚੈੱਕ ਕਰਨਾ, ਦੁੱਧ ਹੀ ਪੁੱਛਣਾ ਹੁੰਦਾ। ਤੇ ਰੋਗ ਕਿਸੇ ਪਸ਼ੂ ਦਾ ਕਿਸੇ ਬੰਦੇ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੀ ਹੋਊਗਾ। ਤੇ ਆ ਲਓ ਜੀ, ਦੁੱਧ ਵਾਲੀਆਂ ਨਾੜਾਂ ਕਰਮ ਵਾਲੀ ਤੇ ਬਣੀਆਂ ਹੋਈਆਂ ਨੇਗੀਆਂ। ਤੇ ਇੱਕ ਵਾਰੀ ਮੈਂ ਇਧਰੋਂ ਵੀ ਦਿਖਾ ਦਿਆਂ, ਇਹਦੀ ਡਿਟੇਲ ਪੁੱਛਾਂਗੇ ਵੀ ਕਿੰਨੇ ਪੈਸੇ ਦੀ ਹੈ ਤੇ ਕਿੰਨਾ ਰੇਟ ਹੈ। ਆ ਜਾ ਵੀਰੇ, ਉਰੇ ਆ। ਸੂਏ ਕਿਵੇਂ? ਪਹਿਲਾਂ ਤਾਂ ਸੂਏ ਦੱਸ।
ਦੂਜਾ ਜੀ।
ਦੂਜੇ ਸੂਏ, ਮਗਰ ਬੱਚਾ?
ਹਾਂ, ਪਰਸੋਂ ਸੂਈ। ਕੱਟੀ।
ਕਿੰਨੇ ਦਿਨ ਹੋਇਆ ਸੂਈ ਨੂੰ?
ਪਰਸੋਂ।
ਪਰਸੋਂ। ਨਾੜੂਆ ਹੈਗਾ ਹਜੇ ਨਾ। ਤੇ ਦੁੱਧ ਕਿੰਨੇ ਲੀਟਰ ਕੱਢਦੀ ਆ ਹੁਣ ਇਹ?
ਦੁੱਧ ਹੁਣ ਇਹਦੇ ਨਾਲ 12 ਕਿਲੋ ਬੋਲਾ ਜੀ।
12 ਕਿਲੋ ਬੋਲਾ ਹੈਗਾ।
ਹਾਂ।
ਅੱਛਾ, ਤੇ 12 ਕਿਲੋ ਬੋਲਾ, ਤੇ ਡਿਮਾਂਡ ਕਿੰਨੇ ਪੈਸੇ ਦੀ ਕਰਦਾ ਹੁਣ ਇਹਦੀ?
ਡੇਢ ਮੰਗਦੇ ਜੀ।
ਡੇਢ। ਤੇ ਪੂਰਾ ਦੇਣ ਲੈਣ ਵਾਲਾ ਗੱਲ ਜਮਾ ਵੀ ਕਿਹੜੇ ਜੇਬ 'ਚ ਪਾਉਣੇ ਆ, ਇਦੂ ਘੱਟ ਤਾਂ ਦੇਣੇ।
1.35 ਦੀ ਦੇਵਾਂਗੇ।
1.35 ਦੀ।
ਹਾਂ।
ਤੇ ਪਿੰਡ ਕਿਹੜਾ ਆਪਣਾ?
ਕੁੱਬੇ ਜੀ।
ਪੂਰੇ ਕੁੱਬੇ ਆ, ਨਹਿਰ ਤੇ ਰਹਿ ਗਏ ਕਿਹੜੇ।
ਹਾਂ। ਹਾਂ।
ਤੇ ਮੋਬਾਈਲ ਨੰਬਰ ਆਪਣਾ?
62809 68925।
ਅੱਛਾ, ਠੰਡੀ ਸੀਲ ਚੰਗੀ ਆ?
ਪੂਰੀ ਵਧੀਆ ਜੀ।
ਜੇ ਕਿਸੇ ਬੰਦੇ ਨੇ ਘਰੇ ਆ ਕੇ ਲਿਜਾਣੀ ਹੋਵੇ ਤਾਂ ਇੱਕ ਡੰਗ ਚੋਵੇ, ਦੋ ਚੋਵੇ?
ਉਹ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ, ਦੋ ਡੰਗ ਚੋਲੇ ਪਾਵਾਂ, ਤਿੰਨ ਚੋਵੇ।
ਹਾਂ, ਚਾਰ ਡੰਗ ਚੋਵੇ ਬਹੁਤ।
ਅੱਛਾ, ਤਸੱਲੀ ਕਰਕੇ ਲਿਜਾਵੇ।
ਹਾਂ।
ਠੀਕ ਹੈ। ਤੇ ਇੱਕ ਵਾਰੀ ਮੈਂ ਇੱਧਰ ਫੇਰ ਦਿਖਾ ਦਿਆਂ। ਇਹ ਆ ਲਓ ਜੀ, ਇਹ ਆ ਲਓ ਜੀ, ਕਰੋ ਚੈੱਕ।
ਦੁੱਧ 9 ਕਿਲੋ।
9 ਲੀਟਰ ਹੈਗਾ। ਸੂਏ ਕਿਵੇਂ ਆ?
ਭਲੂਣ।
ਭਲੂਣ ਪਹਿਲਣ ਹੈ। ਠੀਕ ਹੈ। ਤੇ ਮਗਰ ਕੱਟਾ।
ਕੱਟਾ ਜੀ।
ਕੀ ਡਿਮਾਂਡ ਕਰਦੇ ਹੁਣ?
ਇੱਕ ਤੀਹ ਮੰਗਦੇ।
1.30। ਅੱਛਾ, ਕਿੱਥੋਂ ਕੁ ਤੱਕ ਦੁੱਧ ਕੱਢਣ ਦੀ ਐਸਟੀਮੇਟ ਹੈ?
ਇਹ ਤੂੰ 11 ਕਿਲੋ ਦਾ।
11 ਕਿਲੋ ਦੇ ਦੂ। ਅੱਛਾ, ਮੋਬਾਈਲ ਨੰਬਰ?
94642 21701।
ਹਾਂ, ਇੱਕ ਵਾਰੀ ਫੇਰ ਬੋਲਿਓ।
94642 21701।
ਹਾਂ, ਲੈ ਝੋਟੀ ਬੜੀ ਯਾਰ ਜ਼ਬਰਦਸਤ ਆ ਬਾਈ ਕੋਲੇ, ਭਲੂਣ ਹੈ ਤੇ ਆਰਡਰ ਚੰਗਾ ਬਣਿਆ ਹੋਇਆ। ਤੋਰਾ ਕਰਾ ਦਿੰਦੇ ਚੈੱਕ ਫਿਰ। ਤੇ ਥਣ ਗੈਪ ਵਾਲਾ ਲੱਗਿਆ ਹੋਇਆ ਮੁੱਠੀ, ਤੇ ਚੰਗੀ ਬਾਡੀ ਬਣਤਰ ਦੀ ਆ, ਤੇ ਪਲੀ ਵੀ ਚੰਗੀ ਆ, ਸਰੀਰ ਵਧੀਆ ਬਣਿਆ ਹੋਇਆ। ਤੇ ਆ ਲਓ, ਧਨੌਲਾ ਹੀ ਆ ਬੇਟਾ। ਆ ਲਓ ਜੀ, 10 ਦਿਨਾਂ ਦੀ ਸੂਈ ਹੈ ਤੇ ਮਗਰ ਕੱਟਾ। ਤੇ ਤੋਰਾ ਤਾਰਾ ਕਰੋ ਕਰਮ ਵਾਲੀ ਦਾ ਚੈੱਕ। ਆ ਜਾ, ਮੋੜ ਲਿਆ ਬਾਈ, ਬੰਨ ਦੇ। ਆ ਲਓ ਜੀ, ਫੇਸ ਵੀ ਕੁਆਲਿਟੀ ਕਰ ਲਓ ਚੈੱਕ। ਤੇ ਸਿੰਗਾਂ ਚੁੰਗਾਂ ਦੀ ਕੁੰਡੀ ਹੈ ਕਰਮ ਵਾਲੀ, ਆ ਚੀਜ਼ ਆ। ਆ ਲਓ ਜੀ, ਤਾਰੀਫ ਕਿਸੇ ਪਸ਼ੂ ਦੀ ਨਹੀਂ ਮੈਂ ਕਰਦਾ ਹੁੰਦਾ ਵੀਡੀਓ ਦੇ ਵਿੱਚ, ਤੇ ਕੋਈ ਪਤਾ ਨਹੀਂ ਕਰਮਾਂ ਦਾ ਵੀ ਕਿਹੜੇ ਵੇਲੇ ਧੋਖਾ ਦੇ ਜਾਣ। ਇਸੇ ਕਰਕੇ ਮੈਂ ਬਸ ਰੇਟ, ਦੁੱਧ ਤੇ ਪਿੰਡ ਤੇ ਮੋਬਾਈਲ ਨੰਬਰ, ਤੇ ਤਾਰੀਫ ਨਹੀਂ ਮੈਥੋਂ ਕਿਸੇ ਪਸ਼ੂ ਦੀ ਵੀ ਹੁੰਦੀ। ਇੱਕ ਝੋਟੀ ਦੀ ਵਹਿੜ ਦਿਖਾਉਂਦੇ ਆਂਗੇ ਤੁਹਾਨੂੰ ਤੇ ਇਹਦੀ ਡਿਟੇਲ ਪੁੱਛਾਂਗੇ ਵੀ ਇਹ ਕਿਹੜੀ ਨਸਲ ਚ ਪੈਂਦੀ ਆ। ਇਹਨੂੰ ਕੀ ਬੋਲਦੇ ਆ, HF ਕਿ ਜਾਂ ਕੋਈ ਹੋਰ ਨਸਲ ਹੈ ਬਾਈ?
HF ਆ ਬਈ ਇਹ।
HF ਚ ਹੈ?
ਹਾਂਜੀ ਬਈ।
ਤੇ ਮਗਰ ਬੱਚਾ ਇਹਦੇ ਕੀ ਹੈ?
ਬੱਚਾ ਜੀ।
ਬੱਚਾ।
ਹਾਂਜੀ ਬਈ।
ਤੇ ਸੂਏ?
ਸੂਏ ਇਹ ਬਾਈ ਪਹਿਲਣੀ ਆ ਜੀ।
ਪਹਿਲਣ ਹੈ?
ਹਾਂ,
ਪਹਿਲਣ ਹੈ। ਤੇ ਆ ਵਪਾਰ ਕਰਦੇ ਹੋ ਜਾਂ ਇਹ ਆਪਣੀ ਆਪ ਦੀ ਹੈ?
ਆਪਣੀ ਆਪ ਦੀ ਆ, ਘਰੂ ਆ ਬਾਈ।
ਘਰੇ ਪਾਲੀ ਹੋਈ ਸੀ ਬੱਚੀ। ਤੇ ਹੁਣ ਦੁੱਧ ਕਿੰਨਾ ਕੱਢੂ ਇਹ?
ਦੁੱਧ ਹੁਣ 18 ਲੀਟਰ ਤਿਆਰ ਆ ਬਾਈ।
18 ਤਿਆਰ ਹੈ? 18 ਤਿਆਰ ਹੈ। ਤੇ ਸੂਈ ਕਿੰਨੇ ਦਿਨਾਂ ਦੀ ਹੈ ਇਹ?
ਸੂਈ ਇਹ 15-16 ਦਿਨਾਂ ਦੀ ਸੂਈ ਆ।
15-16 ਦਿਨਾਂ ਦੀ ਸੂਈ ਹੈ। ਪਹਿਲੇ ਸੂਏ 18 ਲੀਟਰ ਇਸ ਵੇਲੇ ਦੁੱਧ ਤਿਆਰ ਹੈ।
ਹਾਂਜੀ।
ਤੇ ਸੇਲ ਕਿੱਥੋਂ ਤੱਕ ਕਰਨੀ ਹੈ ਹੁਣ ਇਹ?
ਸੇਲ ਇਹਦਾ ਮੁੱਲ ਬਾਈ 86,000 ਕੀਤਾ।
ਜਾਇਜ਼ ਜਾਇਜ਼ ਵੀ ਕਿੰਨੇ ਜੇਬ 'ਚ ਹੀ ਪਾਉਣੇ ਨੇ?
ਜਾਇਜ਼ ਹੀ ਕੀਤਾ ਬਾਈ, ਆਪਾਂ ਉਹ ਗੱਲ ਨਹੀਂ ਕੀਤੀ।
ਵੀਡੀਓ 'ਚ ਉਹਨਾਂ ਬੋਲੀ ਵੀ ਜਿੰਨੇ ਜੇਬ 'ਚ ਹੀ ਪਾਵਾਂਗੇ, 1000 2000 ਤਾਂ ਅਗਲਾ ਤੜਾਈ ਲੈਂਦਾ ਹੁੰਦਾ।
ਚੱਲ ਉਹਨਾਂ ਮੌਕੇ ਤੇ ਮਾਰ
ਮੌਕੇ ਤੇ ਹੋ ਜਾਂਦਾ। ਤੇ ਤੋਰ ਨੂੰ ਤਾਂ ਭੱਜ ਭੁੱਜ ਨਾ ਜਾਵੇ ਚੱਲ।
ਨਹੀਂ ਨਹੀਂ ਬਾਈ।
ਠੰਡੀ ਚੀਲ ਆ ਬਿਲਕੁਲ। ਅੱਛਾ, ਤੇ ਆ ਲਓ ਜੀ, ਬੱਚੀ ਸੀਲ ਲੱਗਦੀ ਹੈਗੀ। ਇੱਕ ਵਾਰੀ ਤੋਰਾ ਤਾਰਾ ਕਰ ਲਓ ਚੈੱਕ। ਆ ਲਓ ਜੀ, ਆ ਜਾ ਬਾਈ। ਤੇ ਤੋਰਾ ਤਾਰਾ ਕਰ ਲਓ ਜੀ ਚੈੱਕ, ਤੇ ਇੱਕ ਵਾਰੀ ਫੇਸ ਕਰ ਲਓ ਚੈੱਕ। ਪਾਛੇ ਹੋ ਸਾਈਡ ਤੇ ਮਾੜਾ ਜਿਹਾ। ਚੱਲ ਲੰਘ ਜਾ ਭਾਈ, ਲੰਘ ਜਾ। ਇਹ ਆ ਲਓ ਜੀ, ਫੇਸ ਕਰ ਲਓ ਇੱਕ ਵਾਰੀ ਚੈੱਕ ਕਰਮ ਵਾਲੀ ਦਾ। ਤੇ ਆਹ ਚੀਜ਼ ਹੈ। ਬੱਛ ਬੰਨ੍ਹ ਲੈ ਕਿੱਲੇ ਤੇ ਬਾਈ। ਪਿੰਡ ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਪਿੰਡ ਆਪਣਾ ਮਹਾਰਾਜ ਆ ਬਾਈ।
ਹਾਂ।
ਕੋਠੇ ਪਿਪਲੀ ਆ।
ਹੈ ਜੀ?
ਕੋਠੇ ਪਿਪਲੀ।
ਪਿਪਲੀ, ਅੱਛਾ।
ਬਠਿੰਡਾ ਜੀ।
ਅੱਛਾ, ਮੋਬਾਈਲ ਨੰਬਰ ਆਪਣਾ?
62801 ਜੀ।
ਹਾਂ।
59521।
ਇੱਕ ਵਾਰੀ ਫਿਰ ਬੋਲੋ।
62801 59521।
ਆ ਲਓ ਜੀ, ਬਾਈ ਦਾ ਮੋਬਾਈਲ ਨੰਬਰ ਆ, ਸੰਪਰਕ ਕਰ ਲਿਓ। ਬੱਚੀ ਠੰਡੀ ਸੀਲ, ਘਰੇ ਪਾਲੀ ਹੋਈ ਆ ਬੰਦੇ ਦੀ।
ਨਾਮ ਸੁਖਜਿੰਦਰ ਸਿੰਘ ਬਾਈ।
ਪਿੰਡ ਵੀਰੇ?
ਨਾਂਗਲਾ ਜੀ।
ਜ਼ਿਲ੍ਹਾ ਕਿਹੜਾ ਹੈਗਾ?
ਜ਼ਿਲ੍ਹਾ ਸੰਗਰੂਰ।
ਕਿੰਨੇ ਕਿਲੋਮੀਟਰ ਆ ਵੀਰੇ ਉਰੋਂ ਧਨੌਲਾ ਮੰਡੀ?
ਉਰੋਂ ਬਾਈ ਹੈਗੀ ਐ 60-62 ਕਿਲੋ।
ਆਪਾਂ ਕਿੰਨੇ ਨਗ ਲੈ ਕੇ ਆਏ ਆ ਜੀ?
ਇੱਕ ਨਗ ਆਪਣੇ ਘਰ ਦੀ।
ਇੱਕ ਨਗ ਘਰ ਦੀ ਝੋਟੀ ਹੈਗੀ। ਤੇ ਇਹ ਬਾਈ ਤਾਜੀ ਸੂਈ ਹੋਈ ਹੈਗੀ?
ਤਾਜੀ ਹੈ ਜੀ।
ਕਿੰਨੇ ਦਿਨ ਹੋ ਗਏ ਭਰਾ ਮੇਰੇ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਹੋ ਗਿਆ ਅੱਜ 15 ਦਿਨ।
ਅੱਛਾ, ਇਹਨੂੰ ਅੱਜ 15 ਦਿਨ ਹੋ ਗਏ। ਮਗਰ ਕੀ ਹੈ ਵੀਰੇ ਇਹਦੇ?
ਕੱਟੀ ਹੈ ਜੀ।
ਅੱਛਾ, ਮਗਰ ਇਹਦੇ ਕੱਟੀ ਹੈਗੀ। ਤੇ ਵੀਰੇ ਇਹਦੇ ਥੱਲੇ ਆਪਾਂ ਦੁੱਧ ਕਿੰਨਾ ਕਹਿ ਸਕਦੇ ਵੀ ਕੰਡੇ ਵਾਲਾ ਐਨ ਪੂਰਾ ਤਿਆਰ ਹੈਗਾ?
ਇਸ ਟਾਈਮ ਬਾਈ 13 ਲੀਟਰ ਕੰਡੇ ਵਾਲਾ।
ਐਨ ਜ਼ਿੰਮੇਵਾਰੀ ਨਾਲ, ਚਾਹੇ ਬੰਦਾ ਇੱਕ ਵਾਰ ਚੋ ਲੇ, ਤੇ ਐਂ ਦੱਸ ਦੇ ਭਰਾਵਾ, ਇਹ ਕਿੰਨਵੇਂ ਸੂਏ ਹੈਗੀ ਝੋਟੀ?
ਚਾਹੇ ਦੋ ਵਾਰ। ਦੂਜੇ ਸੂਏ ਝੋਟੀ ਸੂਈ ਆ ਬਾਈ।
ਅੱਛਾ, ਦੂਜੇ ਸੂਏ ਸੂਈ ਹੈਗੀ। ਤੇ ਇਹਦਾ ਆਪਾਂ ਮੁੱਲ ਕੀ ਕਰਦੇ ਆਂ ਵੀਰੇ?
ਮੁੱਲ ਬਾਈ 1.30 ਕਰਦੇ ਆ।
1.30 ਕਰਦੇ ਆਂਗੇ। ਤੇ ਕਿੱਥੇ ਤੱਕ ਛੱਡ ਦੋਗੇ ਵੀ ਏਦੂੰ ਘੱਟ ਆਪਾਂ ਦਿੰਦੇ ਨਹੀਂ ਹੈਗੇ?
ਦੇ ਦਾਂਗੇ ਬਾਈ 20 ਦੀ ਜਮਾ ਨੈਟ ਦੇ।
ਅੱਛਾ, 20 ਦੀ, 1,20,000 ਤੋਂ ਰੁਪਈਆ ਘੱਟ ਨਹੀਂ ਦਿੰਦੇ?
ਨਾ ਜੀ, ਦਿੰਦੇ।
ਇੱਕ ਫੋਨ ਨੰਬਰ ਜ਼ਰੂਰ ਦੱਸ ਦਿਓ ਵੀਰੇ।
99150 ਜੀ।
ਹਾਂ।
77207 ਜੀ।
ਇੱਕ ਵਾਰੀ ਹੋਰ ਬੋਲ ਦਿਓ।
99150 ਜੀ, 77207।
ਇੱਕ ਮਾੜਾ ਜਿਹਾ ਇਹਨੂੰ ਤੋਰ ਕੇ ਦਿਖਾ ਦਿਓ ਵੀਰੇ। 1,20,000 ਡਿਮਾਂਡ ਆ ਜੀ, 1,20,000 ਦੀ ਬਾਈ ਕਹਿੰਦਾ ਦੇਣੀ ਆ। ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। 13 ਲੀਟਰ ਬਾਈ ਕਹਿੰਦਾ ਪੂਰਾ ਕੰਡੇ ਵਾਲਾ ਦੁੱਧ ਤਿਆਰ ਹੈਗਾ। ਮਗਰ ਹੈਗਾ ਇਹਦੇ ਕੱਟੀ, ਇਹਦੇ ਮਗਰ ਹੈਗਾ।
ਲੈ ਬਾਈ, ਇੱਕ ਹੋਰ ਮੱਝ ਦਿਖਾਉਂਦੇ ਆ, ਇਹਦੀ ਵੀ ਡਿਟੇਲ ਲੈ ਕੇ ਪੁੱਛਦੇ ਆ।
ਵੀ ਇਹ ਕਿੰਨਾ ਪੈਸਾ ਤੇ ਕਿੰਨਾ ਦੁੱਧ, ਉਹੀ ਆਪਾਂ ਕਿਵੇਂ ਪੁੱਛਦੇ ਹੁੰਦੇ ਆ। ਤੇ ਕਈ ਬਾਈ ਕਹਿੰਦੇ ਸੀ ਵੀ ਯਾਰ ਤੂੰ ਇੱਕੋ ਹੀ ਗੱਲ ਬੋਲਦਾ ਹਰੇਕ ਵੀਡੀਓ ਤੇ, ਤੇ ਹੋਰ ਕਿਹੜਾ ਭਰਾਵਾ ਇਹਦਾ ਕੋਈ ਮੈਂ ਨਿਊਜ਼ਲ ਪੇ ਰੇਂਜਰ ਚੈੱਕ ਕਰਨਾ, ਦੁੱਧ ਹੀ ਪੁੱਛਣਾ ਹੁੰਦਾ। ਤੇ ਰੋਗ ਕਿਸੇ ਪਸ਼ੂ ਦਾ ਕਿਸੇ ਬੰਦੇ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੀ ਹੋਊਗਾ। ਤੇ ਆ ਲਓ ਜੀ, ਦੁੱਧ ਵਾਲੀਆਂ ਨਾੜਾਂ ਕਰਮ ਵਾਲੀ ਤੇ ਬਣੀਆਂ ਹੋਈਆਂ ਨੇਗੀਆਂ। ਤੇ ਇੱਕ ਵਾਰੀ ਮੈਂ ਇਧਰੋਂ ਵੀ ਦਿਖਾ ਦਿਆਂ, ਇਹਦੀ ਡਿਟੇਲ ਪੁੱਛਾਂਗੇ ਵੀ ਇਹ ਕਿੰਨੇ ਪੈਸੇ ਦੀ ਹੈ ਤੇ ਕਿੰਨਾ ਰੇਟ ਹੈ। ਆ ਜਾ ਵੀਰੇ ਉਰੇ ਆ। ਸੂਏ ਕਿਵੇਂ? ਪਹਿਲਾਂ ਤਾਂ ਸੂਏ ਦੱਸ।
ਦੂਜਾ ਜੀ।
ਦੂਜੇ ਸੂਏ, ਮਗਰ ਬੱਚਾ ਕਿਆ ਦਿਨ ਹੋਇਆ ਸੂਈ ਨੂੰ?
ਹਾਂ, ਪਰਸੋਂ ਸੂਈ। ਕੱਟੀ। ਪਰਸੋਂ।
ਪਰਸੋਂ। ਨਾੜੂਆ ਹੈਗਾ ਹਜੇ ਨਾ। ਤੇ ਦੁੱਧ ਕਿੰਨੇ ਲੀਟਰ ਕੱਢਦੀ ਆ ਹੁਣ ਇਹ?
ਦੁੱਧ ਹੁਣ ਇਹਦੇ ਨਾਲ 12 ਕਿਲੋ ਬੋਲਾ ਜੀ।
12 ਕਿਲੋ ਬੋਲਾ ਹੈਗਾ।
ਹਾਂ।
ਅੱਛਾ, ਤੇ 12 ਕਿਲੋ ਬੋਲਾ, ਤੇ ਡਿਮਾਂਡ ਕਿੰਨੇ ਪੈਸੇ ਦੀ ਕਰਦਾ ਹੁਣ ਇਹਦੀ?
ਡੇਢ ਮੰਗਦੇ ਜੀ।
ਡੇਢ। ਤੇ ਪੂਰਾ ਦੇਣ ਲੈਣ ਵਾਲਾ ਗੱਲ ਜਮਾ ਵੀ ਕਿਹੜੇ ਜੇਬ 'ਚ ਪਾਉਣੇ ਆ, ਇਹ ਘੱਟ ਤਾਂ ਦੇਣੇ।
1.35 ਦੀ ਦੇਵਾਂਗੇ।
1.35 ਦੀ।
ਹਾਂ।
ਤੇ ਪਿੰਡ ਕਿਹੜਾ ਆਪਣਾ?
ਕੁੱਬੇ ਜੀ।
ਪੂਰੇ ਕੁੱਬੇ ਆ ਨਹਿਰ ਤੇ ਰਹਿ ਗਏ ਕਿਹੜੇ।
ਹਾਂ। ਹਾਂ।
ਤੇ ਮੋਬਾਈਲ ਨੰਬਰ ਆਪਣਾ?
62809 68925।
ਅੱਛਾ, ਠੰਡੀ ਸੀਲ ਚੰਗੀ ਆ?
ਪੂਰੀ ਵਧੀਆ ਜੀ।
ਜੇ ਕਿਸੇ ਬੰਦੇ ਨੇ ਘਰੇ ਆ ਕੇ ਲਿਜਾਣੀ ਹੋਵੇ ਤਾਂ ਇੱਕ ਡੰਗ ਚੋਵੇ, ਦੋ ਚੋਵੇ, ਕੋਈ ਚੱਕਰ ਨਹੀਂ?
ਉਹ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਦੋ ਡੰਗ ਚੋਲੇ ਪਾਵਾਂ, ਤਿੰਨ ਚੋਵੇ।
ਹਾਂ, ਚਾਰ ਡੰਗ ਚੋਵੇ ਬਹੁਤ।
ਅੱਛਾ, ਤਸੱਲੀ ਕਰਕੇ ਲਿਜਾਵੇ।
ਹਾਂ।
ਠੀਕ ਆ। ਤੇ ਇੱਕ ਵਾਰੀ ਮੈਂ ਇੱਧਰ ਫੇਰ ਦਿਖਾ ਦਿਆਂ। ਇਹ ਆ ਲਓ ਜੀ, ਤੇ ਆ ਲਓ ਜੀ, ਕਰੋ ਚੈੱਕ। ਕਿੰਨੀ ਉਮਰ ਦੀ ਹੋਊ ਇਹ ਭਲਾ?
ਇਹ ਵੀ 9 ਮਹੀਨਿਆਂ ਦੀ ਹੋ ਗਈ, 9 ਮਹੀਨਿਆਂ ਦੀ ਹੋ ਗਈ।
ਹੈਂ, 9 ਮਹੀਨਿਆਂ ਦੀ। ਤੇ ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀ?
16 ਕਿਲੋ ਦੁੱਧ ਆ।
16 ਕਿਲੋ। ਤੇ ਫਿਰ ਇਹਨੂੰ ਵੇਚਣ ਦੀ ਕੀ ਨੌਬਤ ਆ ਗਈ?
ਲੋਕ ਤਾਂ ਆਪਣਾ ਤਾਂ ਵੀਰੇ ਵਪਾਰ ਦੇ ਕੰਮ ਆ, ਪਤਾ ਲੈਂਦੇ ਆ, ਲੈ ਕੇ ਵੇਚ।
ਲੈ ਕੇ ਵੇਚਦਾ।
ਹੁਣ ਅਗਲੇ ਨੂੰ ਗਰਜ ਹੁੰਦੀ, ਅਗਲਾ ਵੇਚ ਦਿੰਦਾ, ਆਪਾਂ ਆਪਦੇ ਹਿਸਾਬ ਨਾਲ
ਅੱਛਾ, ਹਾਂ। ਇਹ ਐਡੇ ਐਡੇ ਜਾਨਵਰ ਕੋਲ ਕਿਉਂ ਵੇਚਦੇ ਯਾਰ ਲੋਕ?
ਕਿਉਂ ਵੇਚਦੇ ਆਏ ਨੇਗੇ, ਪਾਲਦੇ ਨੇ ਜੀ ਲੋਕ, ਕੱਟੀਆਂ ਪਾਲਣ ਲੱਗੇ, ਪਹਿਲਾਂ ਪਾਲਦੇ ਨਹੀਂ ਤੇ ਹੁਣ ਪਾਲਣ ਲੱਗੇ ਦੁਬਾਰਾ।
ਹਾਂ, ਜੇ ਅੱਛਾ।
ਕਿਸੇ ਦੇ ਕਰਜ਼ਾ, ਕਿਸੇ ਦੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਦੋ ਪੈਸਿਆਂ ਦੀ ਲੋੜ ਹੁੰਦੀ ਆ।
ਹੁਣ ਇਹ ਕਿੰਨੇ ਦੀ ਵੇਚੇਗਾ?
ਪੂਰੇ 20 ਦੀ ਦੇ ਦਾਂਗੇ।
ਪੂਰੇ 20 ਦੀ। ਮੋਬਾਈਲ ਨੰਬਰ ਤੇਰਾ
ਇਹ ਦੱਸੀ ਮੱਖਣਾ ਓਏ, ਮੇਰੇ ਵਾਲਾ ਨੰਬਰ ਦੱਸੀ।
98152
ਬੋਲੀ।
98153 05233।
ਪਿੰਡ ਕਿਹੜਾ ਦਾ?
ਭੈਣੀ ਮਹਾਰਾਜ।
ਪਿੰਡੀ ਮਹਾਰਾਜ। ਠੀਕ ਹੈ।
ਹੈ ਜੀ।
HF ਚ ਪੈਂਦੀ ਹੈ।
HF।
ਅੱਛਾ, ਲੈ ਵੀ ਬੈਠ ਦਿਖਾਉਂਦੇ ਆ ਇੱਕ, ਤੇ ਇੱਕ ਵਾਰੀ ਮੈਂ ਲੇਵੇ ਲੂਵੇ ਤੇ ਮਾਰਦਾ ਕੈਮਰਾ ਤੇ ਸਾਰਾ। ਆ ਲਓ, ਇਹਦੀ ਡਿਟੇਲ ਪੁੱਛਾਂਗੇ ਵੀ ਇਹ ਕਿੰਨਵੇਂ ਸੂਏ, ਕਿੰਨੇ ਦੁੱਧ ਦੀ ਮਾਲਕ ਹੈ ਤੇ ਕਿਹੜੇ ਪਿੰਡੋਂ ਆਇਆ ਬਾਈ, ਤੇ ਮਗਰ ਬੱਚਾ ਕੀ ਹੈ ਇਹਦੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਪਿੰਡ ਕਿਹੜਾ ਆਪਣਾ?
ਜੋਗਾ ਜੀ।
ਰੱਲਾ ਜੋਗਾ।
ਜੋਗਾ, ਹਾਂ।
ਫਿਰ ਤਾਂ ਤੂੰ ਮੇਰਾ ਗੁਆਂਢੀ ਹੈ। ਤੇ ਇਹਦੇ ਮਗਰ ਬੱਚਾ ਹੈ ਕੀ ਹੈ?
ਬੱਚਾ ਜੀ, ਬੱਚਾ।
ਤੇ ਇਹ HF ਚ ਪੈਂਦੀ ਹੈ?
ਇਹ ਚੱਪ ਚ ਪੈਂਦੀ ਹੈ ਇਹ?
HF ਚ HF।
ਤੇ ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਇਹ 18 ਲੀਟਰ।
18 ਲੀਟਰ। ਤੇ ਸੂਏ ਕਿਵੇਂ ਹੋਊਗੀ?
ਸੂਏ ਦੂਜੇ।
ਦੂਜੇ ਆ। ਤੇ ਆਪ ਵੱਛੀ ਪਾਲੀ ਸੀ ਕਿ ਵਪਾਰ ਵਪੂਰ ਦਾ ਕੰਮ ਆ ਕੋਈ?
ਆਪ ਵਾਲੀ ਹੈ।
ਆਪ ਪਾਲੀ ਆ ਘਰੇ।
ਹਾਂਜੀ, ਘਰੇ।
ਤੇ ਹੁਣ ਦੁੱਧ ਕਿੰਨਾ ਦੱਸਿਆ ਸੀ?
18 ਲੀਟਰ।
18 ਲੀਟਰ। ਵੱਧ ਵੀ ਕਰ ਸਕਦੀ ਹੈ?
ਵੱਧ ਵੀ ਕਰ ਸਕਦੀ।
ਵੱਧ ਵੀ ਕਰ ਸਕਦੀ ਹੈ। ਤੇ ਹੁਣ ਸੇਲ ਕਿੰਨੇ ਦੀ ਕਰਨੀ ਹੈ ਇਹ?
85,000।
85,000। ਤੇ ਐਂ ਜਮਾ ਜੇਬ ਚ ਪਾਉਣ ਵਾਲੇ, ਉੱਤੇ ਬਟਨ ਲਾਉਣ ਵਾਲੀ ਜੇਬ ਚ ਪਾ ਕੇ ਹੈਂ
ਨਾ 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 ਨਾ, ਘੱਟ ਕਰ ਲਾਂਗੇ ਤਾਂ ਯਾਰ, 80 ਦੇ ਦਾਂਗੇ।
80 ਦੇ ਦਾਂਗੇ। ਅੱਛਾ, ਤੇ ਮੋਬਾਈਲ ਨੰਬਰ ਬੋਲ ਦੇ।
9872755502।
ਇੱਕ ਵਾਰੀ ਫੇਰ ਬੋਲਿਓ।
9872755502।
ਆ ਲਓ ਜੀ, ਆਹ ਸੇ ਬੈਠ ਤੁਹਾਨੂੰ ਦਿਖਾਤੀ। ਤੇ ਕਿਹੜੇ ਵੀਰ ਡੰਗਰ ਖਰੀਦਣ ਦੇ ਸ਼ੌਕੀਨ ਨੇ ਤੇ ਸੰਪਰਕ ਕਰ ਲਿਓ। ਲਓ ਜੀ, ਧਨੌਲਾ ਮੰਡੀ ਤੇ ਨਾ ਬੈੜ ਆ ਸਾਹੀਵਾਲ, ਤੇ ਇਹਦਾ ਆਰਡਰ ਕਰਵਾ ਦਿਆਂ ਚੈੱਕ ਇੱਕ ਵਾਰੀ, ਤੇ ਫਿਰ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨੇ ਪੈਸੇ ਦੀ ਤੇ ਕਿੰਨਾ ਦੁੱਧ ਆ। ਤੇ ਪੁੱਛਦੇ ਆ ਵੀ ਕਿਹੜੇ ਪਿੰਡੋਂ ਲਿਆਏ ਨੇ ਬਾਈ। ਸਤਿ ਸ੍ਰੀ ਅਕਾਲ ਬਾਈ। ਤੇ ਉਹ ਰੌਲਾ ਘੱਟ ਪਾ ਲਿਓ। ਇਹ ਪੁੱਛਦਾ ਕਿਹੜਾ ਪਿੰਡ ਆ ਬਾਈ ਦਾ ਆਪਣਾ?
ਪਿੰਡ ਹਰਿਆਊ ਹੈ ਜੀ।
ਰਿਆਹੂ ਡਸਕਾ।
ਹਾਂਜੀ, ਹਰਿਆਊ ਡਸਕਾ।
ਅੱਛਾ, ਤੁਸੀਂ ਐਡੀ ਦੂਰ ਆਉਂਦੇ ਹੋਗੇ?
ਆ ਜਾਣੇ ਜੀ ਮੰਡੀ ਕਰਕੇ।
ਅੱਛਾ, ਤੇ ਇਹ ਵੱਛੀ ਕਿੰਨੇ ਚਿਰ ਦੀ ਆ ਹੁਣ, ਉਮਰ ਦੀ ਕਿੰਨੀ ਹੈ?
ਇਹ ਵੱਛੀ 2.5 ਸਾਲ ਦੀ ਹੈ ਜੀ।
2.5 ਸਾਲ ਦੀ।
ਹਾਂਜੀ, ਪਹਿਲਣ ਹੈ ਜੀ।
ਹੁਣ ਇਹ ਪਹਿਲਣ ਹੈ? ਅੱਛਾ, ਤੇ ਕੀ ਡਿਮਾਂਡ ਕਰਦੇ?
ਡਿਮਾਂਡ ਕਰਦੇ 70,000।
70,000। ਦੁੱਧ ਕਿੰਨਾ?
ਦੁੱਧ 14 ਕਿਲੋ ਜੀ।
14 ਲੀਟਰ ਦੁੱਧ ਹੈ।
ਹਾਂਜੀ।
ਅੱਛਾ, ਤੇ ਮੋਬਾਈਲ ਨੰਬਰ
9815019637।
ਇੱਕ ਵਾਰੀ ਫਿਰ ਬੋਲੋ।
9815019637।
ਤੇ ਬੱਚਾ ਕੀ ਆ ਮਗਰ?
ਬੱਚਾ ਵੱਛੀ ਹੈ ਜੀ।
ਠੀਕ ਹੈ, ਆ ਲਓ ਜੀ, ਦਿਖਾ ਦੇ। ਇਹ ਪਿਓਰ HF ਚ ਪੈਂਦੀ ਹੈ?
ਨਾ ਨਾ, ਇਹ ਜਰਸੀ ਕ੍ਰਾਸ ਆ, ਜਰਸੀ ਹੈ ਨਾ ਓਏ,
ਇਹ ਜਰਸੀ ਕਲਾਉਸ।
ਕ੍ਰਾਸ।
ਅੱਛਾ, ਤੇ ਬਾਡੀ ਬਣਤਰ ਬੜੀ ਵਧੀਆ ਕਹੀਂ ਦੀ।
ਹੋਰ ਲੇਵਾ 15 ਕਿਲੋ ਤਿਆਰ ਆ, ਪਰਸੋਂ ਸੂਈ ਆ।
15 ਲੀਟਰ ਤਿਆਰ ਹੈ, ਪਰਸੋਂ ਸੂਈ ਆ।
ਜਮਾ ਆ ਜਾ ਓਏ, ਤੋਰੀ ਕਰਾਂ।
ਤੋਰ ਮੁੰਡਿਆ। ਮਗਰ ਬੱਚਾ ਕੀ ਹੈ? ਬੱਸਾ ਬੱਚਾ।
ਬੱਚਾ
ਤੋਰ ਦੇ ਮੁੰਡਿਆ ਓਏ। ਇਹਦੀ ਵੀ ਡਿਟੇਲ ਪੁੱਛਦੇ ਆ ਬਾਈ, ਇਹ ਕਿੰਨੇ ਪੈਸੇ ਦੀ ਹੈ ਤੇ ਸੂਏ ਕਿਵੇਂ ਹੋ ਯਾਰ ਇਹ?
ਇਹ ਸੂਏ ਤੀਜੇ ਮੰਨ ਲਾ।
ਤੀਜੇ ਆ ਹੈ ਨਾ?
ਹਾਂ, ਮਗਰ ਬੱਚਾ ਲੇਵਾ ਲੂਵਾ ਦੇ ਤੂੰ ਬੈਠਦਾ,
ਮਗਰ ਬੱਚਾ ਤੀਜੇ ਸੂਏ। ਠੀਕ, ਹਾਂ ਬਿਲਕੁਲ। ਆ ਜਾ, ਮੋੜ ਲਿਆ।
ਜਮਾ ਟੌਪ ਆ।
ਹਾਂ, ਤੇ ਦੁੱਧ ਪੀਣ ਵਾਲੇ ਵਾਸਤੇ ਚੰਗੀ ਹੈ ਜੇ ਰੇਟ ਚੰਗਾ ਰੱਖੇਗਾ।
ਹਾਂ, ਰੇਟ ਵੀ ਮੰਦੇ ਹੀ ਕਰ ਦਿਆਂਗੇ।
ਅੱਛਾ ਅੱਛਾ ਅੱਛਾ, ਫਿਰ ਕਿੱਥੋਂ ਤੱਕ?
ਬਸ ਇਹਦਾ ਬਾਲੇ ਮੰਗਦੇ ਆ, 55 ਹੀ ਦੇ ਦੇ ਮਾਨਤਾਨ ਹੀ।
55 ਦੀ।
ਹਾਂ, ਮਾੜਾ ਮੋਟਾ ਮਾਨਤਾਨ ਕਰ ਦਿਆਂਗੇ।
ਅੱਛਾ, ਪਿੰਡ ਕਿਹੜਾ?
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਵਾਲੀ।
ਬਠਿੰਡੇ ਵਾਲਾ। ਅੱਛਾ ਅੱਛਾ, ਕਿਆ ਜਾਨਵਰ ਲਿਆਇਆ?
ਦੁੱਧ 15 ਕਿਲੋ ਤਿਆਰ ਆ, ਦੋ ਆ।
ਅੱਛਾ, ਤੇ ਮੋਬਾਈਲ ਨੰਬਰ?
58,000 58।
ਮੋਬਾਈਲ ਨੰਬਰ ਬੋਲੋ ਜੀ।
ਮੋਬਾਈਲ 9776244670।
ਅੱਛਾ, ਜੇਬ ਚ ਪਾਉਣ ਵਾਲੇ ਤੇ ਉੱਤੇ ਬਟਨ ਲਾਉਣ ਵਾਲੇ ਉਹ ਕਿੰਨੇ?
ਬਸ ਮਾਨਤਾਨ ਕਰਦੇ ਤੈਨੂੰ 10 ਤਾਂ ਉਨੇ ਚੋਂ। ਇਹ ਤਾਂ ਵੱਧ ਮੰਗਦੇ, ਇਹ ਤਾਂ 60 ਕਹਿੰਦੇ ਸੀ।
ਅੱਛਾ, ਚੱਲ ਫਿਰ ਠੀਕ ਹੈ।
ਹਾਂ।